ਡਗਿਓ ਧਿਆਨ ਬ੍ਰਹਮੰ ਸਭੈ ਸਿੱਧ ਭਾਗੇ। ਹੱਸੇ ਕਿੰਨਰੰ ਜਛ ਵਿਦਿਆ ਧਰਿਅੰ, ਨਚੀ ਅਛਰਾ ਪਛਰਾ ਚਾਰਣੇਅੰ। ਪਰਿਓ ਘੋਰ ਜੁਧੰ ਸੋ ਸੈਨਾ ਪਰਾਨੀ, ਤਹਾਂ ਖਾਂ ਹੁਸੈਨੀ ਮੰਡਿਓ ਬੀਰ ਬਾਨੀ। ਉਤੈ ਬੀਰ ਧਾਏ ਸੋ ਬੀਰੰ ਜਸਵਾਰੰ, ਸਭੈ ਬਿਉਤ ਡਾਰੇ ਬੱਗਾ ਸੇ ਅਸਵਾਰੰ। ਤਹਾਂ ਖਾਂ ਹੁਸੈਨੀ ਰਹਿਓ ਏਕ ਠਾਂਡੰ, ਮਨੋ ਜੁਧ ਖੰਭੰ ਰਣੰ ਭੂਮ ਗਾਡੰ। ਜਿਸੈ ਕੋਪ ਕੈ ਕੈ ਹਠੀ ਬਾਣ ਮਾਰਿਓ, ਤਿਸੇ ਛੇਦ ਕੈ ਪੈਲ ਪਾਰੇ ਪਧਾਰਿਓ। ਸਹੇ ਬਾਣ ਸੂਰੰ ਸਭੈ ਆਣ ਢੂਕੈ, ਚਹੂੰ ਓਰ ਤੇ ਮਾਰਹੀ ਮਾਰ ਕੂਕੈ। ਭਲੀ ਭਾਂਤ ਸੋ ਅਸਤਰ ਔਰ ਸ਼ਸਤਰ ਝਾਰੇ।
ਔਰ ਨਹੀਂ, ਔ।
ਭਲੀ ਭਾਂਤ ਸੋ ਅਸਤਰ ਔ ਸ਼ਸਤਰ ਝਾਰੇ, ਗਿਰੇ ਭਿਸ਼ਤ ਕੋ ਖਾਂ ਹੁਸੈਨੀ ਸਿਧਾਰੇ। ਦੋਹਰਾ। ਜਬੈ ਹੁਸੈਨੀ ਜੂਝਿਓ ਭਇਓ ਸੂਰ ਮਨ ਰੋਸ, ਭਾਜ ਚਲੇ ਅਵਰੈ ਸਭੈ ਉਠੇ ਕਟੋਚਨ ਜੋਸ। ਚੌਪਈ।
ਸੂਰ ਮਨ ਨਹੀਂ ਕਰਨਾ, ਸੂਰਮਿਆਂ ਦੇ ਮਨ ਵਿੱਚ ਵੀ ਅਰਥ ਹੋ ਜਾਊਗਾ। ਸੂਰਮਨ, ਬਹੁਤੇ ਸੂਰਮਿਆਂ ਦੇ। ਭਇਓ ਸੂਰਮਨ ਰੋਸ।
ਜਬੈ ਹੁਸੈਨੀ ਜੂਝਿਓ।
ਸੂਰਮਿਆਂ ਨੂੰ ਗੁੱਸਾ ਆਇਆ ਉਸ ਵੇਲੇ।
ਭਇਓ ਸੂਰ ਮਨ ਰੋਸ, ਭਾਜ ਚੱਲੇ ਅਵਰੈ ਸਭੈ, ਉਠਿਓ ਕਟੋਚਨ ਜੋਸ। ਚੌਪਈ। ਕੋਪ ਕਟੋਚ ਸਭੈ ਮਿਲ ਧਾਏ, ਹਿੰਮਤ ਕਿੰਮਤ ਸਹਿਤ ਰਸਾਏ। ਹਰੀ ਸਿੰਘ ਤਬ ਕੀਆ ਉਠਾਨਾ, ਚੁਨ ਚੁਨ ਹਨੇ ਪਖਰੀਆ ਜਵਾਨਾ। ਨਰਾਜ ਛੰਦ। ਤਬੈ ਕਟੋਚ ਕੋਪੀਅੰ, ਸੰਭਾਰ ਪਾਵ ਰੋਪੀਅੰ। ਸਰਕ ਸ਼ਸਤਰ ਝਾਰਹੀ, ਸੋ ਮਾਰ ਮਾਰ ਉਚਾਰਹੀ। ਚੰਦੇਲ ਚੌਪੀਅੰ ਤਬੈ, ਰਿਸਾਤ ਧਾਤ ਭੇ ਸਭੈ। ਜਿਤੇ ਗਏ ਸੋ ਮਾਰੀਅੰ, ਬਚੇ ਤਿਤੇ ਸਿਧਾਰੀਅੰ। ਦੋਹਰਾ। ਸਾਤ ਸਵਾਰਨ ਕੇ ਸਹਿਤ ਜੂਝੈ ਸੰਗਤ ਰਾਏ, ਦਰਸੋ ਸੁਨ ਜੂਝੈ ਤਿਨੈ ਬਹੁਰ ਜੁਝਤ ਭਇਓ ਆਏ। ਹਿੰਮਤ ਹੂੰ ਉਤਰਿਓ ਤਹਾਂ ਬੀਰ ਖੇਤ ਮੰਝਾਰ, ਕੇਤਨ ਕੇ ਤਨ ਘਾਏ ਸਹਿ ਕੇਤਨ ਕੇ ਤਨ ਝਾਰ। ਬਾਜ ਤਹਾਂ ਜੂਝਤ ਭਇਓ ਹਿੰਮਤ ਗਇਓ ਪਰਾਏ। ਲੋਥ ਕਿਰਪਾਲਹਿ ਕੀ ਨਿਮਿਤ ਕੋਪ ਪਰੇ ਅਰ ਰਾਏ। ਰਸਾਵਲ ਛੰਦ। ਬਲੀ ਬੈਰ ਰੁੱਝੈ ਸਮੋਹਿ ਸਾਰ ਜੁਝੈ, ਕਿਰਪਾ ਰਾਮ ਗਾਜੀ ਲਰਿਓ ਸੈਨ ਭਾਜੀ। ਮਹਾਸੈਨ ਗਾਹੈ ਨਿਰਭੈ ਸ਼ਸਤਰ ਬਾਹੈ, ਘਨਿਓ ਕਾਲ ਕਹਿ ਕੈ ਚੱਲੈ ਜਸ ਲੈ ਕੈ। ਬਜੇ ਸੰਖ ਨਾਦੰ ਸੁਰੰ ਨਿਰਬਿਖਾਦੰ, ਬਜੇ ਡੌਰ ਡੱਡੰ ਹਠੇ ਸ਼ਸਤਰ ਕੱਢੰ। ਪਰੀ ਭੀਰ ਭਾਰੀ ਜੁਝੈ ਛਤਰ ਧਾਰੀ, ਮੁਖੰ ਮੁਛ ਬੰਕੰ ਮੰਡੇ ਬੀਰ ਹੰਕੰ। ਮੁਖੰ ਮਾਰ ਬੋਲੇ ਰਣੰ ਭੂਮ ਡੋਲੇ, ਹਥਿਆਰੰ ਸੰਭਾਰੈ ਉਬੈ ਬਾਜ ਡਾਰੈ। ਦੋਹਰਾ।
ਰਣ ਜੁਝਤ ਕਿਰਪਾਲ ਕੈ ਨਾਚਤ ਭਇਓ ਗੋਪਾਲ, ਸੈਨ ਸਭੈ ਸਰਦਾਰ ਦੈ ਭਾਜਤ ਭਈ ਬਿਹਾਲ।